नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
आज सांपला फाउंडेशन द्वारा कंसल फाउंडेशन द्वारा अंबेडकर जी को समर्पित मोदी चर्चा मंच का आयोजन किया गया। भारतीय संविधान के निर्माता बाबा साहब भीमराव अंबेडकर को समर्पित विचार गोष्ठी का आयोजन किया गया। इस अवसर पर पूर्व मंत्री भाजपा विजय सांपला मुख्य अतिथि थे। उनके साथ राष्ट्रीय कार्यकारिणी हरजीत ग्रेवाल, गुरतेज ढिल्लों, शहरी अध्यक्ष विजय कुक्का, केके मल्होत्रा सहित बड़ी संख्या में भाजपा नेता मौजूद थे। पत्रकारों से बातचीत करते हुए पूर्व मंत्री विजय सांपला ने कहा कि देश में कई राजनीतिक दल बाबा साहब भीमराव अंबेडकर जी को अपना आराध्य बनाने में लगे हैं और मोदी जी को बदनाम करने की कोशिश कर रहे हैं। बाबा भीमराव अंबेडकर जी को या तो भाजपा सरकार ने सम्मान दिया है या फिर भाजपा नीत गठबंधन सरकार ने। इस अवसर पर डॉक्टर गुरविंदर कंसल ने कहा, भारत के संविधान निर्माता बाबा साहेब भीमराव अंबेडकर को समर्पित इस परिचर्चा में आए अतिथियों का मैं तहे दिल से धन्यवाद करता हूं और आए हुए पूरे भाजपा नेतृत्व और युवाओं का भी धन्यवाद करता हूं। आइए देखते हैं पत्रकार जतिंदर कुमार नाभा की ये खास रिपोर्ट।
ਜੀ ਕੁੱਕਾ ਸਾਹਿਬ, ਅੱਜ ਪ੍ਰੋਗਰਾਮ ਰਖਾਇਆ ਗਿਆ ਹੈਗਾ ਅੰਬੇਦਕਰ ਨੂੰ ਸਮਰਪਿਤ ਮੋਦੀ, ਕਿੱਥੇ ਨਾ ਕਿੱਥੇ ਲੱਗਦਾ ਕਿ ਇਹ ਪ੍ਰੋਗਰਾਮ ਹਰ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ? ਅੱਜ ਪਟਿਆਲੇ ਸ਼ਹਿਰ 'ਚ ਪ੍ਰਧਾਨ ਹੋ, ਤੁਹਾਡੇ ਜ਼ਿਲ੍ਹੇ 'ਚ ਕਰਾਇਆ ਗਿਆ।
ਦੇਖੋ, ਪਾਰਟੀ ਨੇ ਸੋਚਿਆ ਵੀ ਇਹ ਪ੍ਰੋਗਰਾਮ ਹਰ ਜ਼ਿਲ੍ਹੇ 'ਚ ਹੋਣਗੇ। ਉਰੇ ਬੜਾ ਅੱਛਾ ਅੱਜ ਪ੍ਰੋਗਰਾਮ ਹੋਇਆ। ਇਹ ਪ੍ਰੋਗਰਾਮ ਇਕੱਲਾ ਭਾਰਤੀ ਜਨਤਾ ਪਾਰਟੀ ਦਾ ਜਾਂ ਐਸਸੀ ਜਾਂ ਓਬੀਸੀ ਸਮਾਜ ਦਾ ਨਹੀਂ ਸੀ। ਇੱਕ ਬੜਾ ਅੱਛਾ ਗੁਲਦਸਤਾ ਇਹਨਾਂ ਨੇ, ਕੰਸਲ ਸਾਹਿਬ ਉਹਨਾਂ ਨੇ ਪਟਿਆਲੇ 'ਚ ਇਕੱਠਾ ਕੀਤਾ, ਜਿਹ 'ਚ ਅਗਰਵਾਲ ਪਰਿਵਾਰ, ਅਗਰਵਾਲ ਫੈਮਿਲੀਜ਼, ਸਾਰੀਆਂ ਪਾਰਟੀਆਂ ਫੈਮਿਲੀਜ਼, ਕਾਂਗਰਸ ਪਾਰਟੀ ਤੋਂ, ਬੀਜੇਪੀ ਪਾਰਟੀ ਤੋਂ, ਸਾਰੀਆਂ ਪਾਰਟੀਆਂ ਤੋਂ ਨੁਮਾਇੰਦੇ ਆਏ ਹੋਏ ਸੀ ਤੇ ਇੱਕ ਜਨਰਲ ਮਤਲਬ ਮੀਟਿੰਗ ਇਹ ਰੱਖੀ ਔਰ ਬੜਾ ਅੱਛਾ ਮੈਨੂੰ ਲੱਗਿਆ ਇਹਨਾਂ ਦਾ ਵੀ ਇਹ ਸਾਰੇ ਵਰਗਾਂ ਦੇ ਲੋਕ ਇਕੱਠੇ ਕੀਤੇ ਇਹਨਾਂ ਨੇ ਤੇ ਸਾਰੇ ਤੱਕ ਇਹ ਡਾਕਟਰ ਅੰਬੇਦਕਰ ਜੀ ਦੀ, ਜੋ ਸਾਡੇ ਸੰਵਿਧਾਨ ਦੇ ਰਚੈਤਾ ਨੇ, ਉਹਨਾਂ ਦੀ ਗੱਲ ਸਾਰਿਆਂ ਨੂੰ ਪਹੁੰਚਾਈ।
Thank you sir. ਜੀ ਸਾਂਪਲਾ ਜੀ, ਅੱਜ ਅੰਬੇਦਕਰ ਨੂੰ ਸਮਰਪਿਤ ਮੋਦੀ ਦਾ ਪ੍ਰੋਗਰਾਮ ਰੱਖਿਆ ਗਿਆ ਅੱਜ ਪਟਿਆਲੇ ਵਿਖੇ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਸਾਰੀਆਂ ਅੱਜ ਕੱਲ੍ਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਅੰਬੇਡਕਰ ਜੀ ਨੂੰ ਲੈ ਕੇ ਆਪਣੇ ਆਪ ਨੂੰ ਬਹੁਤ ਉਹਨਾਂ ਦਾ ਚਹੇਤਾ ਬਣਨ ਦੀਆਂ ਕੋਸ਼ਿਸ਼ ਕਰ ਰਹੇ ਔਰ ਮੋਦੀ ਜੀ ਨੂੰ ਬਦਨਾਮ ਕਰਨ ਦਾ ਇੱਕ ਸਾਜ਼ਿਸ਼ ਦੇ ਰੂਪ ਵਿੱਚ ਕੰਮ ਕਰ ਰਹੀ ਹੈ। ਔਰ ਇੱਥੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਇਹੀ ਦੱਸਿਆ ਹੈ ਕਿ ਹਾਲੇ ਤੱਕ ਜਿੰਨਾ ਵੀ ਅਗਰ ਡਾਕਟਰ ਅੰਬੇਡਕਰ ਜੀ ਨੂੰ ਇਸ ਦੇਸ਼ 'ਚ ਸਨਮਾਨ ਮਿਲਿਆ, ਉਹ ਸਿਰਫ ਤੇ ਸਿਰਫ ਉਦੋਂ ਮਿਲਿਆ ਜਦੋਂ ਜਾਂ ਤਾਂ ਭਾਜਪਾ ਦੀ ਸਰਕਾਰ ਸੀ ਜਾਂ ਭਾਜਪਾ ਦੇ ਸਮਰਥਨ ਨਾਲ ਚੱਲਣ ਵਾਲੀ ਸਰਕਾਰ ਸੀ। ਉਹ ਚਾਹੇ ਵੀਪੀ ਸਿੰਘ ਦੀ ਸਰਕਾਰ ਸੀ, ਚਾਹੇ ਉਹ ਅਟਲ ਜੀ ਦੀ ਸਰਕਾਰ ਸੀ, ਚਾਹੇ ਉਹ ਨਰਿੰਦਰ ਮੋਦੀ ਦੀ ਸਰਕਾਰ ਸੀ। ਸੋ ਉਹਦੇ ਕਰਕੇ ਅੱਜ ਜੇ ਸਨਮਾਨ ਡਾਕਟਰ ਅੰਬੇਡਕਰ ਜੀ ਦਾ ਕਿਤੇ ਕੀਤਾ ਹੈ ਤੇ ਸਰਕਾਰੀ ਰੂਪ ਦੇ ਵਿੱਚ ਇਹਨਾਂ ਨੇ, ਬਾਕੀ ਸਾਰਿਆਂ ਨੇ ਇੱਕ ਨਫ਼ਰਤ ਦਾ ਪਾਤਰ ਦੇ ਰੂਪ ਦੇ ਵਿੱਚ ਹੀ ਉਹ ਰਹੇ। ਔਰ ਅੰਬੇਡਕਰ ਜੀ ਦਾ ਕਾਂਗਰਸ ਨੇ ਤਾਂ ਆਪਣੇ ਨਾਂ ਦੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ, ਆਪਣੇ ਨਾਂ ਦੇ ਤਾਂ ਬਹੁਤ ਸਾਰੇ ਸਮਾਰਕ ਬਣਾਏ, ਇੱਕ ਵੀ ਸਮਾਰਕ ਡਾਕਟਰ ਅੰਬੇਡਕਰ ਜੀ ਦੇ ਨਾਂ ਦਾ ਕੋਈ ਸਮਾਰਕ ਨਹੀਂ ਬਣਾਇਆ ਜਾਂ ਉਹਨਾਂ ਨੂੰ ਕੋਈ ਮਾਨ ਸਨਮਾਨ ਨਹੀਂ ਦਿੱਤਾ। ਉਹਨਾਂ ਲੋਕਾਂ ਨੂੰ ਤਾਂ ਜ਼ਰੂਰ ਕੀਤਾ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਜੀ ਨੂੰ ਹਰਾਉਣ 'ਚ ਜਾਂ ਉਹਨਾਂ ਨੂੰ ਪਿੱਛੇ ਲਾਉਣ 'ਚ ਕੀਤਾ। ਉਹ ਕਾਂਗਰਸ ਨੇ ਉਹਨਾਂ ਦੇ ਸਨਮਾਨ ਕੀਤੇ, ਜਦ ਕਿ ਭਾਰਤੀ ਜਨਤਾ ਪਾਰਟੀ ਨੇ ਡਾਕਟਰ ਅੰਬੇਡਕਰ ਜੀ ਦੀਆਂ ਦੇਸ਼ ਦੇ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦਾ ਸਨਮਾਨ ਕੀਤਾ।
ਸਾਂਪਲਾ ਜੀ, ਇਹ ਕਿ ਬਾਹਰ ਤੋਂ ਜਿਹੜੇ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ? ਕਿਉਂਕਿ ਨਰਿੰਦਰ ਮੋਦੀ ਜੀ ਵੀ ਮੁਲਾਕਾਤ ਕਰਕੇ ਆਏ ਨੇ ਡੋਨਾਲਡ ਟਰੰਪ ਨਾਲ।
ਦੇਖੋ, ਜਿੱਥੇ ਤੱਕ ਇਲੀਗਲ ਗਏ, ਉਹਨਾਂ ਦੇ ਹਰੇਕ ਦੇਸ਼ ਦਾ ਆਪੋ ਆਪਣਾ ਕਾਨੂੰਨ ਹੈ। ਸਾਡੇ ਵੀ ਅਸੀਂ ਦੇਸ਼ ਦੇ ਵਿੱਚ ਜਿਹੜੇ ਬੰਗਲਾਦੇਸ਼ ਤੋਂ ਬਾਹਰ ਆਏ ਆ ਬੰਦੇ, ਅਸੀਂ ਉਹਨਾਂ ਦਾ ਵੀ ਕਹਿੰਦੇ ਆ ਨਾ ਕਿ ਉਹਨਾਂ ਨੂੰ ਬਾਹਰ ਕੱਢੋ, ਬਾਹਰ ਕੱਢੋ। ਔਰ ਤੁਸੀਂ ਦੇਖਦੇ ਹੋ ਕਿ ਸਾਡੇ ਮਨੀਪੁਰ ਦੇ ਵਿੱਚ ਜਾਂ ਅਸਾਮ 'ਚ, ਬੰਗਲਾਦੇਸ਼ 'ਚ ਜਾਂ ਸਾਰੇ ਪਾਸੇ ਰੋਹਿੰਗੀਆ ਦਾ ਇੱਕ ਬਹੁਤ ਬੜਾ ਹਊਆ ਚੱਲ ਰਿਹਾ। ਤੇ ਸਾਡੀ ਡਿਮਾਂਡ ਕੀ ਹੈ ਕਿ ਜਿਹੜੇ ਇਲੀਗਲ ਆਏ ਉਹ ਕੱਢੇ, ਤੇ ਉਹਨਾਂ ਦੇ ਦੇਸ਼ ਦਾ ਕਾਨੂੰਨ ਹੈ। ਔਰ ਜੇ ਦੇਸ਼ ਦੇ ਜਿਹੜੇ ਤੇ ਲੀਗਲ ਗਏ, ਉਹਨਾਂ ਲਈ ਸਾਡਾ ਭਾਰਤ ਦਾ ਜਿਹੜਾ ਸਰਕਾਰ ਹੈ, ਉਹਨਾਂ ਦੇ ਲਈ ਉਹਨਾਂ ਦੇ ਕੰਮ ਕਰਨਾ ਵਚਨਬੱਧਤਾ ਹੈ। ਔਰ ਜਿਹੜੇ ਦੂਸਰੇ ਹੋਣਗੇ, ਉਹਨਾਂ ਦੀ ਇੰਨਾ ਹੈ ਕਿ ਉਹਨਾਂ ਨਾਲ ਅਨਿਆਏ ਨਾ ਹੋਵੇ, ਉਹਨਾਂ ਨੂੰ ਜਿਹੜੇ ਜਿੱਥੇ ਤੱਕ ਅਸੀਂ ਉਹਨਾਂ ਦੇ ਹਿੱਤਾਂ ਦੀ ਰਾਖੀ, ਮਾਨਵ ਅਧਿਕਾਰਾਂ ਦੀ ਰਾਖੀ ਕਰਨੀ, ਉਹ ਸਾਡਾ ਕਰਤੱਵ।
ਲੇਕਿਨ ਸੀਐਮ ਭਗਵੰਤ ਮਾਨ ਨੇ ਇਲਜ਼ਾਮ ਲਾਇਆ ਕਿ ਲਗਾਤਾਰ ਹੀ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਜਾਰੀ ਹੈ। ਇਹ ਜਿਹੜਾ ਜਹਾਜ਼ ਹੈ ਗੁਜਰਾਤ, ਦਿੱਲੀ ਵੀ ਉਤਾਰਿਆ ਜਾ ਸਕਦਾ, ਲੇਕਿਨ ਪੰਜਾਬ ਅੰਮ੍ਰਿਤਸਰ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਫਿਰ ਇਹ ਉਹਨਾਂ ਨੂੰ ਲੈਣ ਲਈ, ਜਿਹੜੇ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਲੈਣ ਲਈ ਗੁਜਰਾਤ ਜਾਂਦਾ, ਹੁਣ ਤਾਂ ਰਿਸੀਵ ਕਰਨ ਗਿਆ ਸੀ। ਐਸਾ ਨਹੀਂ ਉਹਨਾਂ ਨੇ ਦੇਸ਼ ਦੇ ਵਿੱਚ ਭੇਜਣਾ ਹੈ, ਉਹ ਦਿੱਲੀ ਵੀ ਭੇਜਿਆ ਜਾ ਸਕਦਾ ਸੀ, ਅੰਮ੍ਰਿਤਸਰ ਵੀ ਦੇਸ਼ ਦੇ ਵਿੱਚ ਭੇਜਣਾ ਹੈ। ਸੋ ਇਹ ਚੀਜ਼ਾਂ ਇਹ ਬੇਮਤਲਬੀਆਂ ਗੱਲਾਂ ਹੈ ਸਿਰਫ ਇਹਨਾਂ ਨੂੰ ਉਹ, ਕਿਉਂਕਿ ਉਹਨਾਂ ਕੋਲ ਹੋਰ ਕੋਈ ਗੱਲ ਹੀ ਨਹੀਂ ਹੈਗੀ। ਔਰ ਉਹਨੂੰ ਪਤਾ ਨਹੀਂ ਮੂਡ ਦੇ ਵਿੱਚ ਹੁੰਦਾ ਕਦੇ ਕਦੇ ਕੀ ਨਿਕਲ ਜਾਣਾ ਮੂੰਹ ਚੋਂ, ਪਤਾ ਵੀ ਨਹੀਂ ਲੱਗਦਾ।
ਜੀ, ਲੇਕਿਨ ਦਿੱਲੀ ਦੇ ਵਿੱਚ ਜਿਹੜਾ ਰੇਲ ਹਾਦਸਾ ਹੋਇਆ, 18 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ, ਲੱਗਦਾ ਕਿੱਥੇ ਕਿਤੇ ਦੁਖਦਾਈ ਆ, ਇੰਤਜ਼ਾਮ ਸਹੀ ਨਹੀਂ ਸੀਗੇ?
ਜਿਹੜਾ ਇਦਾਂ ਹੈ ਕਿ ਹਾਲੇ ਤੱਕ ਉਹਦੇ ਤੇ ਕਹਿਣਾ ਇਹ ਗੱਲ ਗਲਤ ਹੋਏਗਾ ਕਿ ਇੰਤਜ਼ਾਮ ਠੀਕ ਨਹੀਂ ਸੀ ਜਾਂ ਕੀ ਸੀ, ਪਰ ਇੰਨਾ ਜ਼ਰੂਰ ਹੈ ਕਿ ਘਟਨਾ ਕੋਈ ਵੀ ਹੋਵੇ, ਕਿਤੇ ਵੀ ਹੋਵੇ, ਉਹ ਦੁਖਦਾਈ ਹੁੰਦੀ ਹੈ। ਔਰ ਉਹਦੇ ਲਈ ਸੰਵੇਦਨਾ ਵਿਅਕਤ ਕਰਨਾ ਸਾਡਾ ਸਾਰਿਆਂ ਦਾ ਫਰਜ਼ ਵੀ ਹੈ ਔਰ ਉਹਨਾਂ ਦੇ ਲਈ ਪ੍ਰਤੀ ਹਮਦਰਦੀ ਰੱਖਣਾ, ਉਹਨਾਂ ਪਰਿਵਾਰਾਂ ਲਈ, ਉਹਨਾਂ ਦੇ ਮਰੀਜ਼ਾਂ ਦੇ ਲਈ ਜਿਨ੍ਹਾਂ ਦੇ ਜ਼ਖਮੀ ਹੋਏ, ਉਹਨਾਂ ਦੇ ਪ੍ਰਤੀ ਸਾਡੀ ਜਿਹੜੀ ਇੱਕ ਫਰਜ਼ ਬਣਦਾ, ਉਹ ਸਾਨੂੰ ਅਦਾ ਕਰਨਾ।
ਸਾਂਪਲਾ ਸਾਹਿਬ, ਦਿੱਲੀ ਦੇ ਵਿੱਚ ਆਏ ਨਤੀਜਿਆਂ ਨੂੰ ਲੈ ਕੇ ਹੁਣ ਪੰਜਾਬ 'ਚ ਕਿਸ ਤਰ੍ਹਾਂ ਦੀ ਤਸਵੀਰ ਦੇਖਦੇ ਹੋ ਬੀਜੇਪੀ ਦੀ?
ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਆਪ ਹੀ ਜਿਹੜੀ ਆ ਆਪਦਾ ਜਿਹੜੀ ਸੀਗੀ, ਉਹ ਦਿੱਲੀ ਤੋਂ ਹੁਣ ਪੰਜਾਬ ਵੱਲ ਨੂੰ ਆ ਗਈ ਹੈ। ਇਹ ਸਾਰਿਆਂ ਨੂੰ ਦਿਖਦਾ। ਰੋਜ਼ ਮੀਡੀਆ ਦੇ ਮਾਧਿਅਮ ਦੇ ਨਾਲ ਸਾਨੂੰ ਇਹ ਪਤਾ ਲੱਗਦਾ ਕਿ ਆਪਦਾ ਨੇ ਜਿਹੜਾ ਰੁੱਖ ਆ ਉਹ ਪੰਜਾਬ ਵੱਲ ਨੂੰ ਕੀਤਾ ਹੋਇਆ ਔਰ ਆਪਦਾ ਤੋਂ ਨਿਜਾਤ ਜਿਹੜੀ ਆ ਉਹ ਸਾਡੇ ਰਲ ਕੇ ਜਦੋਂ ਆਪਾਂ ਪਾਉਂਦੇ ਆ ਤੇ ਹਰ ਇੱਕ ਤਰ੍ਹਾਂ ਦੀ ਵੱਡੀ ਤੋਂ ਵੱਡੀ ਆਪਦਾ ਤੋਂ ਵੀ ਅਸੀਂ ਨਿਜਾਤ ਪਾ ਲੈਂਦੇ ਹਾਂ।
ਠੀਕ ਹੈ, thank you.
ਬੜੀ ਗੱਲ ਹੈ ਜੋ ਇਹ ਕਰ ਰਹੇ ਆ।
ਡਾਕਟਰ ਗੁਰਵਿੰਦਰ ਕਾਂਸਲ ਜੀ ਦਾ ਵੀ ਮੈਂ ਇਹਨਾਂ ਦੀ ਕਾਂਸਲ ਫਾਊਂਡੇਸ਼ਨ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਵੀ ਬੜਾ ਅੱਛਾ ਸਾਰਿਆਂ ਦਾ ਸਹਿਯੋਗ ਲਿਆ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੂਕਾ ਜੀ ਭਾਰਤੀ ਜਨਤਾ ਪਾਰਟੀ ਦੇ ਇੱਥੇ ਆਏ ਔਰ ਬਲਵੰਤ ਰਾਏ ਜੀ ਸਾਡੇ ਬਹੁਤ ਪੁਰਾਣੇ ਲੀਡਰ ਆ, ਜ਼ਿਲ੍ਹਾ ਪ੍ਰਧਾਨ ਵੀ ਰਹੇ ਆ।
ਮੋਦੀ ਦਾ ਤੁਸੀਂ ਵੱਡਾ ਪ੍ਰੋਗਰਾਮ ਕਰਾਇਆ ਗਿਆ ਕਾਂਸਲ ਫਾਊਂਡੇਸ਼ਨ ਵੱਲੋਂ ਤੇ ਮਿਲ ਕੇ ਉਹਨਾਂ ਨੂੰ, ਕਿਵੇਂ ਦੇਖਦੇ ਹੋ ਸਾਰੇ ਪ੍ਰੋਗਰਾਮਾਂ ਨੂੰ?
ਅੱਜ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਔਰ ਲੋਕਾਂ ਨੇ ਭਰੋਸਾ ਜਤਾਇਆ ਕਿ ਲੋਕ ਮੋਦੀ ਦੀ ਗਰੰਟੀਆਂ 'ਤੇ ਪੂਰਾ ਭਰੋਸਾ ਰੱਖਦੇ ਨੇ ਅਤੇ ਮੋਦੀ ਦੀ ਗਰੰਟੀ 'ਤੇ ਯਕੀਨ ਰੱਖਦੇ ਨੇ।
ਜੀ ਜੀ
ਅਤੇ ਦੂਜਾ, ਅੰਬੇਦਕਰ ਨੂੰ ਸਮਰਪਿਤ ਮੋਦੀ ਜਿਹੜਾ ਟਾਈਟਲ ਹੈ, ਆਪਾਂ ਨੂੰ ਉਸ ਟਾਈਟਲ ਦੀ ਤਾਂ ਲੋੜ ਪਈ ਹੈ, ਇਸ ਦੀ ਵਿਚਾਰਧਾਰਾ ਨੂੰ ਅੱਗੇ ਭੇਜਣ ਦੀ, ਆਪਾਂ ਨੂੰ ਲੋਕਾਂ ਨੂੰ ਸੁਣਾਉਣ ਦੀ ਤਾਂ ਲੋੜ ਪਈ ਹੈ, ਜਿਹੜੇ ਗੈਰ BJP ਦੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਅਸੀਂ ਅੰਬੇਦਕਰ ਜੀ ਲਈ ਆਹ ਕੀਤਾ, ਅਸੀਂ ਅੰਬੇਦਕਰ ਜੀ ਲਈ ਉਹ ਕੀਤਾ ਹੈ, ਜਾਂ ਜਿਹੜੇ ਅੰਬੇਦਕਰ ਜੀ ਦਾ ਲਿਖਿਆ ਹੋਇਆ ਕੌਂਸਟੀਟਿਊਸ਼ਨ ਹੱਥ ਵਿੱਚ ਪਕੜ ਕੇ ਘੁੰਮਦੇ ਨੇ, ਜਦੋਂ ਕਿ ਸੱਚਾਈ ਇਹ ਹੈ, ਉਹੀ ਪਾਰਟੀਆਂ ਨੇ ਸਭ ਤੋਂ ਪਹਿਲਾਂ ਅੰਬੇਦਕਰ ਜੀ ਨੂੰ ਜਦੋਂ ਭਾਰਤ ਰਤਨ ਦੇ ਦੀ ਗੱਲ ਕੀਤੀ ਗਈ, ਉਹਦਾ ਵਿਰੋਧ ਕੀਤਾ।
ਜੀ
ਅੰਬੇਦਕਰ ਜੀ ਦੀ ਆਵਾਜ਼ ਨੂੰ ਦਬਾਉਣ ਦਾ ਉਹਨਾਂ ਨੇ ਸਭ ਤੋਂ ਪਹਿਲਾਂ ਯਤਨ ਕੀਤਾ ਅਤੇ ਜਿਹੜੀ ਵੀ ਅੰਬੇਦਕਰ ਦੀ ਸਕੀਮਾਂ ਸੀਗੀਆਂ, ਉਹਨਾਂ ਦਾ ਵਿਰੋਧ ਕੀਤਾ। ਅਤੇ ਅੱਜ ਸਿਰਫ ਇਕਲੌਤੀ BJP ਸਰਕਾਰ ਹੈ ਜਿਨ੍ਹਾਂ ਨੇ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਵਧਾਇਆ, ਅੱਗੇ ਵਧਾਉਂਦੇ ਹੋਏ ਅੰਬੇਦਕਰ ਜੀ ਦਾ ਪੂਰਾ ਮਾਨ ਸਨਮਾਨ ਦਿੱਤਾ ਅਤੇ ਅੰਬੇਦਕਰ ਜੀ ਦੇ ਜਾਣ ਪਿੱਛੋਂ ਪੰਜ ਤੀਰਥ ਬਣਾਏ। ਪੰਜ ਤੀਰਥ ਦੇ ਵਿੱਚ ਮੋਦੀ ਜੀ ਨੇ 2013 ਵਿੱਚ ਇੱਕ ਆਪਣਾ ਮੱਧ ਪ੍ਰਦੇਸ਼ ਵਿੱਚ ਵਾਅਦਾ ਕੀਤਾ ਸੀਗਾ ਕਿ ਜੇ ਮੇਰੀ ਬਹੁਮਤ ਨਾਲ BJP ਦੀ ਸਰਕਾਰ ਬਣਦੀ ਹੈ ਤਾਂ ਸਰਕਾਰ ਬਣ ਕੇ ਜਿਹੜਾ ਅੰਬੇਦਕਰ ਜੀ ਦਾ ਜਨਮ ਸਥਾਨ ਹੈ ਮਊ ਵਿੱਚ, ਮਊ ਇੰਦੌਰ ਵਿੱਚ, ਉੱਥੇ ਉਹਨੂੰ ਪੂਰਾ ਤੀਰਥ ਸਥਾਨ ਬਣਾਇਆ ਜਾਊਗਾ, ਜਿੱਥੇ ਮੋਦੀ ਜੀ ਨੇ ਉਹਨੂੰ ਬੜਾ ਸਮਾਗਮ ਬਣਾ ਕੇ ਪੂਰੇ ਭਾਰਤ ਨੂੰ ਸਮਰਪਿਤ ਕੀਤਾ। ਅਤੇ ਜਦੋਂ ਆਪਣੇ ਪੂਰਵ ਮੰਤਰੀ ਸ਼੍ਰੀ ਵਿਜੇ ਸਾਂਪਲਾ ਜੀ ਨੂੰ ਤਾਕਤ ਮਿਲੀ, ਉਹਨਾਂ ਨੇ ਮੋਦੀ ਜੀ ਨਾਲ ਮਿਲ ਕੇ ਜਿੱਥੇ ਆਪਣੇ ਅੰਬੇਦਕਰ ਜੀ ਨੇ ਆਖਰੀ ਸਾਹ ਲਿੱਤੇ, ਆਖਰੀ ਸਾਹ ਲੈਣ ਵਾਲੀ ਜਗ੍ਹਾ ਨੂੰ ਵੀ, ਜਿੱਥੇ ਕਿ ਅੰਬੇਦਕਰ ਜੀ ਦੇ ਜਾਣ ਮਗਰੋਂ ਇੱਕ ਕਾਂਗਰਸ ਸਰਕਾਰ ਐਸੀ ਸੀ ਜਿਨ੍ਹਾਂ ਨੇ 4 ਗਜ ਜਗ੍ਹਾ ਨਹੀਂ ਦਿੱਤੀ ਅੰਬੇਦਕਰ ਜੀ ਨੂੰ ਫੰਡਰ ਕਰਨ ਲਈ, ਅਤੇ ਮੋਦੀ ਜੀ ਅਤੇ ਸਾਂਪਲਾ ਜੀ ਦੇ ਯਤਨਾਂ ਸਦਕਾ ਉਸ ਜਗ੍ਹਾ ਨੂੰ ਵੀ ਭਾਰਤ ਦਾ ਤੀਰਥ ਸਥਾਨ ਬਣਾਇਆ ਗਿਆ ਅਤੇ ਮੋਦੀ ਜੀ ਨੇ ਉਸ ਜਗ੍ਹਾ ਨੂੰ ਵੀ ਸਮਾਗਮ ਬਣਾ ਕੇ ਪੂਰੇ ਭਾਰਤ ਨੂੰ ਸਮਰਪਿਤ ਕੀਤਾ।
ਜੀ ਜੀ ਕਾਂਸਲ ਸਾਹਿਬ, ਜੇ ਅੱਜ ਇੰਨਾ ਵੱਡਾ ਪ੍ਰੋਗਰਾਮ ਰੱਖਿਆ ਗਿਆ, ਵਿਸ਼ਾਲ ਗਿਣਤੀ ਵਿੱਚ ਨੌਜਵਾਨ ਯੂਥ ਪਹੁੰਚਿਆ, ਲੱਗਦਾ ਕਿੱਥੇ ਨਾ ਕਿੱਥੇ ਜਿਹੜਾ ਅੰਬੇਦਕਰ ਦਾ ਜਿਹੜਾ ਕਿ ਮੈਸੇਜ ਆ ਵੱਡਾ ਦੇਣ 'ਚ ਕਾਮਯਾਬ ਹੋਏ ਹੋ ਤੁਸੀਂ?
ਅੱਜ ਦਾ ਇਕੱਠ, ਲੋਕਾਂ ਦਾ ਭਰੋਸਾ ਦੇਖ ਕੇ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਲੋਕ ਆਪਣੇ ਅੰਬੇਦਕਰ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦੇ ਨੇ ਅਤੇ ਜੁੜ ਕੇ ਮੋਹਰ ਲਗਾਉਣਾ ਚਾਹੁੰਦੇ ਨੇ।
ਜੀ, ਠੀਕ ਹੈ sir, thank you very much.
ਇਹਨੇ ਆਈਡੀਆ ਫੜ ਲੈ, ਹੱਥ ਇੱਕ ਹੱਥ ਨਾਲ ਫੜ ਲੈ ਤੂੰ, ਕੀ ਹੋ ਗਿਆ ਤੇਰੇ ਹੱਥ ਨੂੰ?
ਫੜ ਯਾਰ, ਤੂੰ ਫੜ ਲੈ,
ਫੜ ਲੈ ਸੰਦੀਪ, ਦੋਨੋਂ ਫੜ ਯਾਰ, ਇਹਦੇ ਹੱਥ ਨੂੰ ਮਹਿੰਦੀ ਲੱਗੀ ਏ।
ਤੂੰ ਫੜ ਲੈ।
ਹਾਂਜੀ,
ਰੋਲ ਹਾਂਜੀ ਗਰੇਵਾਲ ਸਾਹਿਬ, ਅੱਜ ਅੰਬੇਦਕਰ ਨੂੰ ਸਮਰਪਿਤ ਮੋਦੀ ਦਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ? ਐਵੇਂ ਦੇ ਪ੍ਰੋਗਰਾਮ ਹਰ ਜ਼ਿਲ੍ਹੇ ਵਿੱਚ ਕਰਾਉਣੇ, ਅੱਜ ਪਟਿਆਲੇ ਜ਼ਿਲ੍ਹੇ ਵਿੱਚ ਕਰਾਇਆ ਗਿਆ।
ਹਰ ਜ਼ਿਲ੍ਹੇ 'ਚ ਨਹੀਂ, ਪੂਰੇ ਦੇਸ਼ 'ਚ ਹੀ ਕਰ ਰਹੇ ਆ ਸਾਂਪਲਾ ਜੀ ਦੀ ਸਾਂਪਲਾ ਫਾਊਂਡੇਸ਼ਨ ਦੇ ਨਾਮ 'ਤੇ।
ਜੀ
ਔਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ, ਲੋਕਾਂ ਨੂੰ ਸਮਝ ਆਵੇ, ਔਰ ਮੇਰਾ ਖਿਆਲ ਆ ਕਿ ਉਹਦੀ ਮੁੱਖ ਧਾਰਾ ਨਾਲ ਲੋਕ ਜੁੜਨ। ਔਰ ਜਿੱਦਾਂ ਸਾਨੂੰ ਉਹ ਬਹੁਤ ਵਿਦਵਾਨ ਸੀਗੇ, ਇਹ ਉਹਨਾਂ ਦੀ ਦੇਣ ਆ ਜਿਹੜਾ ਸਾਡਾ ਰਿਜ਼ਰਵ ਬੈਂਕ ਆਫ ਇੰਡੀਆ, ਔਰ ਇਹ ਵੀ ਉਹਨਾਂ ਦੀ ਦੇਣ ਆ ਜਿਹੜੇ ਹਾਈਵੇ ਆਪਾਂ ਬਣਾ ਰਹੇ ਹਾਂ, ਜਿਹੜੇ ਬੜੇ ਬੜੇ ਗ੍ਰਿਡ ਬਣ ਰਹੇ ਆ, ਇਹ ਵੀ ਉਹਨਾਂ ਦੀ ਸੋਚ ਸੀ। ਅਤੇ ਉਹਨਾਂ ਦੇ ਬਾਰੇ ਕਦੇ ਕਾਂਗਰਸ ਨੇ ਤਾਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਵੇਲੇ ਦੀਆਂ ਸਰਕਾਰਾਂ ਨੇ ਨਹੀਂ ਕੀਤੀ, ਕਿਉਂਕਿ ਉਹ ਦੱਬੇ ਕੁਚਲੇ ਸਮਾਜ 'ਚੋਂ ਸੀਗੇ। ਅਤੇ ਪਰ ਉਹਨਾਂ ਕਾਬਲੀਅਤ ਇੰਨੀ ਸੀ ਕਿ ਸੰਵਿਧਾਨਿਕ ਜਿਹੜੀ ਸਭਾ ਸੀ ਉਸ ਦੇ ਪ੍ਰਮੁੱਖ ਸੀਗੇ ਉਹ, ਸੰਵਿਧਾਨ ਉਹਨਾਂ ਦੀ ਵੱਡੀ, ਬਹੁਤ ਵੱਡੀ ਦੇਣ ਆ ਉਹਦੇ 'ਚ। ਤਾਂ ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰੀਏ, ਸਤਿਕਾਰ ਅਤੇ ਸਨਮਾਨ ਕਰੀਏ, ਅੱਗੇ ਸਾਡੇ ਯੂਥ ਨੂੰ ਉਹਨਾਂ ਤੋਂ ਪ੍ਰੇਰਨਾ ਮਿਲੇ, ਇਹ ਬਹੁਤ ਜ਼ਰੂਰੀ ਹੈ।
ਗਰੇਵਾਲ ਸਾਹਿਬ, ਵੱਡੇ ਪੱਧਰ ਤੇ ਜਿਹੜੇ ਡਿਪੋਰਟ ਹੋ ਰਹੇ ਉੱਥੋਂ ਦੇ ਵਿਦਿਆਰਥੀ, ਸੀਐਮ ਭਗਵੰਤ ਮਾਨ ਨੇ ਇਲਜ਼ਾਮ ਲਾਇਆ ਕਿ ਜਾਣਬੁੱਝ ਕੇ ਸਾਜ਼ਿਸ਼ ਰਚੀ ਜਾ ਰਹੀ ਪੰਜਾਬ ਨੂੰ ਬਦਨਾਮ ਕਰਨ ਲਈ। ਇਹ ਜਿਹੜਾ ਜਹਾਜ਼ ਹੈ ਦਿੱਲੀ ਗੁਜਰਾਤ ਵੀ ਉਤਾਰ ਦੇਣਾ ਚਾਹੀਦਾ ਸੀਗਾ, ਪੰਜਾਬੀਆਂ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ?
ਇਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਹਦੇ ਨਾਲ ਪੰਜਾਬੀ ਬਦਨਾਮ ਹੋ ਗਏ।
ਜੀ
ਜਿਹੜੇ ਤੁਸੀਂ 67 67 ਪੰਜਾਬੀ ਉੱਥੇ ਜਾਂਦੇ ਆ, ਜਿਹੜੇ ਆ ਗਏ ਆ ਬਿਨਾਂ ਨੌਕਰੀਆਂ ਤੋਂ, ਵਿਚਾਰੇ ਦੁਖੀ ਹੋ ਕੇ ਬਦਨਾਮ ਕੀਤੇ।
ਜੀ
3 ਸਾਲਾਂ ਦੇ ਅੰਦਰ ਗਏ ਆ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਨੂੰ, ਹਾਂ ਬਦਨਾਮ ਇਹਨਾਂ ਨੇ ਕੀਤਾ।
ਜੀ
ਇਸ ਕਰਕੇ ਉਹ ਗੱਲ ਨਾ ਕਰੋ। ਭਗਵੰਤ ਮਾਨ ਜੀ ਨੂੰ ਬੜੀ ਆਪਣੀ ਸੋਚ ਦਰੁਸਤ ਕਰਨੀ ਚਾਹੀਦੀ ਹੈ, ਔਰ ਜੇ ਉਹ ਨਹੀਂ ਕਰਨਗੇ ਸੋਚ ਦਰੁਸਤ ਤਾਂ ਇਹਦਾ ਨਤੀਜਾ ਵੀ ਮਾੜਾ ਹੋਏਗਾ।
ਜੀ ਜੀ
ਔਰ ਪੰਜਾਬੀਆਂ ਨੂੰ ਗਲਤ ਸੇਧ ਦੇ ਰਹੇ ਆ, ਦਿਸ਼ਾ ਗਲਤ ਦੇ ਰਹੇ ਆ ਕਿ ਅਸੀਂ ਉਹਨਾਂ ਦੇ ਵਿਰੋਧੀ ਹਾਂ।
ਜੀ
ਹਰ ਪੰਜਾਬ ਦੇ ਅਗਰ ਸਿੱਖਾਂ ਦੇ ਲਈ ਸਭ ਤੋਂ ਵੱਧ ਕੀਤਾ, ਇਸ ਮੁਲਕ ਦਾ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹਨਾਂ ਨੇ ਵੀ ਸਿੱਖਾਂ ਦੇ ਲਈ ਕੁਛ ਨਹੀਂ ਕੀਤਾ।
ਜੀ
ਅਗਰ 84 ਦੀ ਨਸਲਕੁਸ਼ੀ ਦਾ ਇਨਸਾਫ ਦੇ ਰਹੇ ਆ ਤਾਂ ਨਰਿੰਦਰ ਮੋਦੀ ਦੇ ਰਹੇ ਆ। ਅਗਰ ਕਾਲੀ ਸੂਚੀ ਖਤਮ ਕੀਤੀ, ਇੱਕ ਰਹਿ ਗਿਆ, ਜਿਹੜੇ 36 36 ਸਾਲਾਂ ਤੋਂ ਘਰ ਨਹੀਂ ਸੀ ਆ ਪਾ ਰਹੇ, ਨਰਿੰਦਰ ਮੋਦੀ ਜੀ ਨੇ ਬਿਨਾਂ ਮੰਗੇ ਕਰਤੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ, ਦੁਨੀਆ ਦੇ ਅੰਦਰ ਅਗਰ ਸਭ ਤੋਂ ਛੋਟਾ ਕੋਈ ਸ਼ਹੀਦ ਹੋਇਆ ਤਾਂ ਉਹ ਬਾਬਾ ਫਤਿਹ ਸਿੰਘ ਆ। ਇਸ ਕਰਕੇ ਇਹ ਕਾਂਗਰਸ ਨੇ ਉਹਨਾਂ ਨੂੰ ਲੰਬਾ ਸਮਾਂ ਨਹੀਂ ਯਾਦ ਕੀਤਾ। ਅੱਜ ਮੋਦੀ ਜੀ ਕਰ ਰਹੇ ਆ, ਕਿਤਾਬਾਂ 'ਚ ਵੀ ਉਹਨਾਂ ਦਾ ਜ਼ਿਕਰ ਆਊ, ਲੋਕ ਉਸ ਨੂੰ ਪੜ੍ਹਨਗੇ, ਸਾਡੇ ਨੌਜਵਾਨ ਉਹਨਾਂ ਤੋਂ ਪ੍ਰੇਰਨਾ ਲੈਣਗੇ, ਬੱਚੇ ਉਹਨਾਂ ਤੋਂ ਪ੍ਰੇਰਨਾ ਲੈਣਗੇ। ਅਤੇ ਇਹ ਪਹਿਲੀਆਂ ਸਰਕਾਰਾਂ ਕਿੱਥੇ ਸੀ, ਪਹਿਲੇ ਲੋਕ ਕਿੱਥੇ ਸੀ? ਕਦੇ ਵੀ ਕਿਸੇ ਧਰਮ ਦੇ ਪ੍ਰਮੁੱਖ ਦਾ ਪ੍ਰਕਾਸ਼ ਪੁਰਬ ਜਾਂ ਉਹਨਾਂ ਦੇ ਦਿਨ ਜਾਂ ਉਹਨਾਂ ਦੀ ਯਾਦ ਪੂਰੇ ਦੁਨੀਆ ਦੀਆਂ ਅੰਬੈਸੀਆਂ 'ਚ ਨਹੀਂ ਕੀਤਾ ਗਿਆ ਸੀ ਸਰਕਾਰੀ ਤੌਰ 'ਤੇ। ਉਹ ਭਾਰਤ ਸਰਕਾਰ ਦੀ ਅਗਰ ਕੀਤਾ ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤਾ, ਠੀਕ ਹੈ।
ਜੀ।
ਅਤੇ ਇਸ ਕਰਕੇ ਇਹ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਆ। ਔਰ ਨਰਿੰਦਰ ਮੋਦੀ ਇਹ ਸਮਝਦੇ ਸੀ ਕਿ ਖਾਲਸਾ ਜਿਹੜਾ, ਇਹਦੀ ਸਿਰਜਣਾ ਦੇਸ਼, ਧਰਮ ਅਤੇ ਕੌਮ ਦੇ ਲਈ ਹੋਈ, ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਈ ਔਰ ਗਰੀਬਾਂ ਦੀ ਰੱਖਿਆ ਕਰਨ ਲਈ ਹੋਈ, ਦਬੇ ਕੁਚਲੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਹੋਈ। ਤੇ ਇਸੇ ਕਰਕੇ ਉਹਨਾਂ ਨੇ ਆਉਂਦੇ ਹੀ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ ਤੇ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ, ਹੋਰ ਕੁਝ ਨਹੀਂ ਹੋਣਾ ਸੀ।
ਗਰੇਵਾਲ ਸਾਹਿਬ, ਇੱਕ ਹੋਰ ਵੀ ਹੈ ਵੀ ਸਿਆਸੀ
ਤੇ ਉਹਨਾਂ ਨੇ, ਸੁਣ ਲਓ, ਉਹਨਾਂ ਨੇ ਇਸੇ ਕਰਕੇ ਆਉਂਦੇ ਹੀ ਦੁਬਾਰਾ ਸਿੱਟ ਬਣਾ ਕੇ 36-36 ਸਾਲ ਮੁਕੱਦਮੇ ਨਹੀਂ ਦਰਜ ਹੋਏ, ਦੁਬਾਰਾ ਸਿੱਟ ਬਣਾ ਕੇ ਉਹ ਖੋਲ੍ਹਤੇ ਔਰ ਉਸ ਤੋਂ ਬਾਅਦ ਹੁਣ ਸਜ਼ਾਵਾਂ ਹੋ ਰਹੀਆਂ ਨੇ। ਪੂਰਾ ਇਨਸਾਫ ਤਾਂ ਨਹੀਂ ਮਿਲੇਗਾ ਕਿਉਂਕਿ 36 ਸਾਲ ਮੁਕੱਦਮੇ ਨਾ ਦਰਜ ਹੋਣੇ, ਸਬੂਤ ਨਸ਼ਟ ਹੋ ਜਾਂਦੇ ਆ। Justice delayed, justice denied. ਠੀਕ ਹੈ।
ਗਰੇਵਾਲ ਸਾਹਿਬ, ਸਿਆਸੀ ਸਮੀਕਰਨ ਹਮੇਸ਼ਾ ਹੀ ਬਦਲਦੇ ਆਏ ਨੇ ਔਰ ਪੰਜਾਬ 'ਚ ਅੱਜ ਇੱਕ ਚਰਚਾ ਹੋ ਰਹੀ ਹੈ ਵੀ ਬੀਜੇਪੀ ਹੈ ਪੰਜਾਬ ਦੇ ਦਰਵਾਜ਼ੇ ਤੇ ਖੜੀ ਹੈ।
ਅਸੀਂ ਦਰਵਾਜ਼ੇ 'ਤੇ ਨਹੀਂ ਖੜ੍ਹੇ, ਅਸੀਂ ਤਾਂ ਅੰਦਰ ਹੁੰਦੇ ਹਾਂ ਹਮੇਸ਼ਾ ਹੀ, ਇੱਥੇ ਹੀ ਪੈਦਾ ਹੋਏ ਹਾਂ, ਇੱਥੇ ਹੀ ਜਨਮ ਲਿਆ, ਇੱਥੇ ਹੀ ਮਰਨਾ, ਅਤੇ ਇਸ ਕਰਕੇ ਅਸੀਂ ਤਾਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ। ਕੋਈ ਬੀਜੇਪੀ ਬਾਹਰੋਂ ਆਈ ਹੈ? ਬੀਜੇਪੀ ਹੀ ਇਸ ਦੇਸ਼ ਦੀ ਅਸਲ ਪਾਰਟੀ ਹੈ ਅਤੇ ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ, ਤਾਂ ਪੰਜਾਬ 'ਚ ਅਸੀਂ ਕਿਉਂ ਨਹੀਂ ਆਵਾਂਗੇ? ਪਹਿਲਾਂ ਹਰਿਆਣੇ 'ਚ ਵੀ ਨਹੀਂ ਹੁੰਦੇ ਸੀ ਅਤੇ ਬਾਕੀ ਜਗ੍ਹਾ ਵੀ ਨਹੀਂ ਹੁੰਦੇ ਸੀ। ਇਹ ਲੋਕਾਂ ਨੇ ਜ਼ਰੂਰਤ ਸਮਝਿਆ ਅਤੇ ਲੈ ਕੇ ਆਏ ਨੇ। ਹੁਣ ਜਦੋਂ ਕਿਤੇ ਵੀ ਕਿਤੇ ਕਤਲੋਗਾਰਤ ਹੁੰਦੀ ਹੈ ਤਾਂ ਕੀ ਕਹਿੰਦੇ ਆ ਪੰਜਾਬ 'ਚ? ਇਹ ਜਿਹੜੀ ਭਗਵੰਤ ਮਾਨ ਉਹਨਾਂ ਨੇ ਛੂਟ ਦੇ ਰੱਖੀ ਆ ਲੁੱਟਾਂ ਖੋਹਾਂ ਦਾ, ਤਾਂ ਕਹਿੰਦੇ ਯੋਗੀ ਚਾਹੀਦੇ ਆ। ਅਤੇ ਜਦੋਂ ਯੋਗੀ ਚਾਹੀਦਾ, ਮੋਦੀ ਨੂੰ ਲਿਆਉਂਗੇ ਤਾਂ ਹੀ ਆਊ, ਮੋਦੀ ਤਾਂ ਆਊਗਾ ਜੇ ਬੀਜੇਪੀ ਲਿਆਉਂਗੇ। ਇਸ ਕਰਕੇ ਬੀਜੇਪੀ ਨੇ ਆਉਣਾ। ਜੇ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੇ ਆ, ਭਾਈਚਾਰਕ ਸਾਂਝ ਚਾਹੁੰਦੇ ਆ, ਤਾਂ ਬੀਜੇਪੀ ਦੀ ਜ਼ਰੂਰਤ ਆ ਪੰਜਾਬ ਨੂੰ।
ਗਰੇਵਾਲ ਸਾਹਿਬ, ਜਿਵੇਂ ਦਿੱਲੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਭਾਜਪਾ, ਲੱਗਦਾ ਕਿ ਪੰਜਾਬ ਦੇ ਵਿੱਚ ਹਲਚਲ ਸ਼ੁਰੂ ਹੋ ਚੁੱਕੀ ਹੈ ਹੁਣ 27 ਦੇ ਵਿੱਚ? ਕੋਈ ਲੱਗਦਾ ਕਿ ਭਾਜਪਾ ਹੁਣ ਸਰਕਾਰ ਬਣਾਏਗੀ?
ਉਹ ਯਾਰ, ਇਹ ਡੈਮੋਕ੍ਰੇਸੀ ਆ, ਜਿੱਤ ਹਾਰ ਹੁੰਦੀ ਰਹਿੰਦੀ ਆ।
ਜੀ
ਇਹਨਾਂ ਨਾਲ ਨਾ ਬਹੁਤ ਜ਼ਿਆਦਾ ਉਤਸ਼ਾਹਿਤ ਹੋਈਦਾ, ਨਾ ਹੀ ਡਿਸਕਰੇਜ ਹੋਈਦਾ। ਅਸੀਂ ਤਾਂ 24 ਘੰਟੇ ਲੱਗੇ ਰਹਿੰਦੇ ਹਾਂ ਅਤੇ ਉਸ ਕੰਮ 'ਚ ਭਾਜਪਾ ਦਾ ਇਹ ਤਰੀਕਾ ਹੈਗਾ ਕੰਮ ਕਰਨ ਦਾ। ਅਸੀਂ ਤਾਂ ਹਮੇਸ਼ਾ ਹੀ ਜਦੋਂ ਭਾਰਤੀ ਜਨਸੰਘ ਦੇ ਸਮੇਂ 'ਚ ਸਾਨੂੰ ਪਤਾ ਹੁੰਦਾ ਸੀ ਕਿ 500 ਵੋਟਾਂ ਪੈਣੀਆਂ ਜਾਂ 1000 ਪੈਣੀਆਂ, ਅਸੀਂ ਉਦੋਂ ਵੀ ਜਿੱਤਣ ਵਾਲੇ ਅੰਦਾਜ਼ 'ਚ ਲੜਦੇ ਸੀ, ਅੱਜ ਵੀ ਜਿੱਤਣ ਵਾਲੇ ਅੰਦਾਜ਼ 'ਚ ਲੜਦੇ ਹਾਂ।
ਜੀ।
ਇਹੀ ਸਾਡੀ ਵਿਸ਼ੇਸ਼ਤਾ, ਇਸੇ ਕਰੈਕਟਰ ਕਰਕੇ ਭਾਜਪਾ ਜਿਹੜੀ ਹੈ ਪੂਰੇ ਦੇਸ਼ ਦੇ ਲੋਕ ਉਹਨੂੰ ਸਵੀਕਾਰ ਕਰ ਰਹੇ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।